ਸ਼੍ਰੋਮਣੀ ਅਕਾਲੀ ਦੇ ਨਾਲ ਡਟ ਕੇ ਖੜੇ ਆ। ਜੋ ਇਹਨਾਂ ਦਾ ਇੱਕ ਵਿਰੋਧ ਚੱਲ ਰਿਹਾ ਹੈ, ਢੀਂਡਸਾ ਪਰਿਵਾਰ ਮਿਨਿਸਟਰੀਆਂ ਭਾਲ ਰਿਹਾ ਹੈ, ਬੀਬੀ ਜਗੀਰ ਕੌਰ ਹੈ, ਉਹ ਕਹਿੰਦੇ ਆ ਮੇਰੇ ਜਮਾਈ ਨੂੰ ਟਿਕਟ ਮਿਲੇ, ਉਹ ਇਹਨਾਂ ਨੂੰ ਉਹੀ ਸੁਖਬੀਰ ਬਾਦਲ ਗਲਤ ਦਿਖ ਰਿਹਾ ਹੈ।
ਉਦੋਂ ਸਭ ਕੁਝ ਠੀਕ ਹੈ। ਹੁਣ ਜਦੋਂ ਸਰਕਾਰ ਨਹੀਂ ਹੈਗੀ, ਖਰਚਾ ਲਵੋ ਕਰਨਾ ਪੈਂਦਾ, ਸਭ ਕੁਝ ਕਰਨਾ ਪੈਂਦਾ। ਬਾਕੀ ਐਨੇ ਮਾੜੇ ਹਾਲਤ 'ਚ ਬੀਬੀ ਹਰਸਿਮਰਤ ਕੌਰ 50,000 ਦੀ ਲੀਡ ਤੇ ਜਿੱਤੀ ਆ ਜੀ। ਉਹ ਇਸੇ ਕਰਕੇ ਜਿੱਤੇ ਜੀ, ਪਰਿਵਾਰ ਵਿਚਰਦੇ ਸੀਗੇ।
ਅੱਜ ਪਹੁੰਚੇ ਪਿੰਡ ਫਫੜੇ ਭਾਈਕੇ, ਸਾਡੇ ਨਾਲ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੀ, ਗੱਲਬਾਤ ਕਰਾਂਗੇ। ਸੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਜਿਹੜੀ ਧੜੇਬੰਦੀ ਚੱਲ ਰਹੀ ਹੈ, ਉਹ ਤੇ ਕੀ ਵਿਚਾਰ ਨੇ? ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਇੱਥੇ ਮੀਡੀਆ ਦਾ ਧੰਨਵਾਦ ਕਰਦਾ, ਮੇਰੇ ਪਿੰਡ ਫਫੜੇ ਭਾਈਕੇ ਮੀਡੀਆ ਪਹੁੰਚਿਆ ਹੈ, ਇਹਨਾਂ ਨੂੰ ਜੀ ਆਇਆਂ ਆਖਦਾ ਹਾਂ। ਅੱਗੇ ਜੋ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਸ਼੍ਰੋਮਣੀ ਅਕਾਲੀ ਦੇ ਨਾਲ ਡਟ ਕੇ ਖੜੇ ਹਾਂ। ਜੋ ਇਹਨਾਂ ਦਾ ਇੱਕ ਵਿਰੋਧ ਚੱਲ ਰਿਹਾ ਹੈ, ਢੀਂਡਸਾ ਪਰਿਵਾਰ ਮਿਨਿਸਟਰੀਆਂ ਭਾਲ ਰਿਹਾ ਹੈ, ਬੀਬੀ ਜਗੀਰ ਕੌਰ ਹੈ, ਉਹ ਕਹਿੰਦੇ ਆ ਮੇਰੇ ਜਮਾਈ ਨੂੰ ਟਿਕਟ ਮਿਲੇ, ਉਹ ਮਿਨਿਸਟਰ ਬਣੇ। ਚੰਦੂ ਮਾਜਰਾ ਹੋਇਆ, ਪਹਿਲਾਂ ਤਾਂ ਇਹਨਾਂ ਨੂੰ 10 ਸਾਲ ਪਾਰਟੀ ਮਾੜੀ ਨਹੀਂ ਲੱਗੀ, ਅੱਜ ਇਹਨਾਂ ਨੂੰ ਮਿਨਿਸਟਰੀ ਨਹੀਂ ਮਿਲ ਰਹੀ, ਅੱਜ ਇਹਨਾਂ ਨੂੰ ਉਹੀ ਸੁਖਬੀਰ ਬਾਦਲ ਗਲਤ ਦਿਖ ਰਿਹਾ ਹੈ, ਉਹਨੂੰ ਮਾੜਾ ਕਹਿ ਰਹੇ ਨੇ। ਅਕਾਲੀ ਦਲ ਪਾਰਟੀ ਬਹੁਤ ਵਧੀਆ ਹੈ, ਸੁਖਬੀਰ ਬਾਦਲ ਜੀ ਸਾਰੇ ਪੰਜਾਬ ਨੂੰ ਵਧੀਆ ਤਰੀਕੇ ਨਾਲ ਚਲਾ ਰਹੇ ਹੈ ਤੇ ਅਸੀਂ ਨਾਲ ਬੀਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ। ਆਉਣ ਵਾਲੀ 25 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਹੈ, ਜਨਮ ਦਿਨ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਤੇ ਇੰਨਾ ਹੀ ਕਹਿੰਦਾ ਹੋਇਆ ਜੀ ਮੈਂ ਪੱਤਰਕਾਰਾਂ ਦਾ ਫਿਰ ਖਿਮਾ ਦਾ ਜਾਚਕ।
ਕੀ ਨਾਂ ਸੀ ਆਪਣਾ?
ਬਲਜਿੰਦਰ ਸਿੰਘ ਜੀ।
ਬਲਜਿੰਦਰ, ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਪਾਰਟੀ 'ਚ ਹੈ ਨਾ ਬਗਾਵਤ ਕਰ ਰਹੇ ਨੇ ਲੀਡਰ ਨੇ, ਪਾਰਟੀ ਨੇ ਵੱਡੀਆਂ ਵੱਡੀਆਂ ਵਜ਼ੀਰੀਆਂ ਦਿੱਤੀਆਂ, ਵੱਡੇ ਵੱਡੇ ਅਹੁਦੇ ਦਿੱਤੇ ਗਏ ਨੇ, ਅੱਜ ਇਹਦਾ ਮਤਲਬ ਇਹੀ ਹੈ ਵੀ ਪਾਰਟੀ ਸਰਕਾਰ ਨਹੀਂ ਆਈ ਤਾਂ ਕਰਕੇ ਇਹ ਭੱਜ ਰਹੇ ਨੇ?
ਇਹ ਤਾਂ ਜੀ ਇਸੇ ਕਰਕੇ ਜੇ ਇਹਨਾਂ ਨੂੰ ਐਤਕੀਂ ਢੀਂਡਸਾ ਪਰਿਵਾਰ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਜਾਂਦੀ, ਫਿਰ ਤਾਂ ਸੁਖਬੀਰ ਬਾਦਲ ਬਹੁਤ ਵਧੀਆ ਸੀ। ਪਹਿਲਾਂ ਢੀਂਡਸਾ ਸਾਹਿਬ ਆਪ ਰਹੇ, ਫਿਰ ਪਰਵਿੰਦਰ ਸਿੰਘ ਰਹੇ ਵਜ਼ੀਰੀ, ਉਹਨਾਂ ਨੂੰ ਵੀ ਮਿਲੀ ਹੈ। ਤੇ ਜੇ ਅੱਜ ਉਹਨਾਂ ਨੂੰ ਟਿਕਟ ਲਾਸ ਨਹੀਂ ਹੋਈ ਤਾਂ ਉਹ ਇਸ ਕਰਕੇ ਪਾਰਟੀ ਚੋਂ ਭੱਜ ਰਹੇ ਨੇ।
ਜਿਸ ਤਰ੍ਹਾਂ ਚੰਦੂ ਮਾਜਰਾ ਕਹਿ ਰਹੇ ਨੇ, ਮੈਨੂੰ ਵੀ ਪਾਰਟੀ ਦੇ ਜਿਹੜੇ ਸੁਖਬੀਰ ਬਾਦਲ ਜੀ ਨੇ ਉਹਦੇ ਚਹੇਤਿਆਂ ਨੂੰ ਮੂਹਰੇ ਰੱਖਦੇ ਨੇ, ਸਾਨੂੰ ਨਹੀਂ ਪਸੰਦ ਆ, ਉਹ ਕਿਵੇਂ ਦੇਖਦੇ ਹੋ?
ਚੰਦੂ ਮਾਜਰਾ ਜੀ, ਪਹਿਲਾਂ ਤਾਂ ਉਹਨਾਂ ਨੇ ਕਦੇ ਮੁੱਦਾ ਚੁੱਕਿਆ ਨਹੀਂ ਹੈਗਾ। ਜੇ ਅੱਜ ਉਹਨਾਂ ਨੂੰ ਚੰਦੂ ਮਾਜਰਾ ਤੋਂ ਟਿਕਟ ਲੜਾਈ ਹੈ ਐਤਕੀਂ ਵੀ, ਉਹ ਫਿਰ ਵੀ ਪਿੱਛੇ ਹਟ ਰਹੇ ਨੇ। ਇਹਨਾਂ ਨੇ ਜਦੋਂ ਇਹਨਾਂ ਦੀਆਂ ਆਪਦੀਆਂ ਨੀਤੀਆਂ ਮਾੜੀਆਂ ਨੇ, ਸੁਖਬੀਰ ਦੇ ਉੱਤੇ ਸਾਰੇ ਧੱਬਾ ਲਾ ਰਹੇ ਨੇ। ਸੁਖਬੀਰ ਸਾਡੇ ਲਈ ਬਹੁਤ ਵਧੀਆ, ਸਾਡੇ ਵਿੱਚ ਵਿਚਰਦੇ ਨੇ, ਸਾਡੇ ਨਾਲ ਪਰਿਵਾਰ ਵਾਂਗੂ ਆ ਕੇ ਸਾਡੇ ਪਿੰਡ 'ਚ ਗੱਲਬਾਤ ਕਰਦੇ ਨੇ। ਤੇ ਨਹੀਂ।
ਬੀਬਾ ਜੀ ਇੱਥੇ ਪਹੁੰਚਦੇ ਹੋਣੇ?
ਬੀਬਾ ਜੀ ਉਹ ਆਪਣੇ ਜਿਵੇਂ ਇੱਕ ਲੰਬੀ ਹਲਕੇ ਨੂੰ ਸਾਂਭਦੇ ਆ, ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਇਦਾਂ ਹੀ ਵਿਚਰਦੇ ਨੇ।
ਸਾਡੇ ਨਾਲ ਇੱਕ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਵਰਕਰ ਨੇ। ਬਾਈ ਜੀ, ਕੀ ਨਾਮ ਹੈ?
ਗੁਰਦੀਪ ਸਿੰਘ ਜੀ।
ਗੁਰਦੀਪ ਜੀ, ਕਿਵੇਂ ਦੇਖਦੇ ਹੋ ਜਿਹੜਾ ਚੱਲ ਰਿਹਾ ਘਮਾਸਾਨ ਚੱਲ ਰਿਹਾ ਪਾਰਟੀ 'ਚ, ਆਪਾਂ ਕਹਿੰਦੇ ਰੌਲਾ ਚੱਲ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਬਾਈ ਬਾਰੂ ਸਿੰਘ ਨੇ ਦੱਸ ਦਿੱਤਾ ਜੀ, ਸਾਰਾ ਕੰਮ ਇਹੀ ਕੰਮ ਹੈ। ਜਦੋਂ ਵਜ਼ੀਰੀਆਂ ਨੇ ਉਦੋਂ ਸਭ ਕੁਝ ਠੀਕ ਹੈ। ਹੁਣ ਜਦੋਂ ਸਰਕਾਰ ਨਹੀਂ ਹੈਗੀ, ਖਰਚਾ ਲਵੋ ਕਰਨਾ ਪੈਂਦਾ, ਸਭ ਕੁਝ ਕਰਨਾ ਪੈਂਦਾ। ਬਾਕੀ ਐਨੇ ਮਾੜੇ ਹਾਲਤ 'ਚ ਬੀਬੀ ਹਰਸਿਮਰਤ ਕੌਰ 50,000 ਦੀ ਲੀਡ ਤੇ ਜਿੱਤੀ ਆ ਜੀ। ਉਹ ਇਸੇ ਕਰਕੇ ਜਿੱਤੇ ਜੀ, ਪਰਿਵਾਰ ਵਿਚਰਦੇ ਸੀਗੇ। ਦੂਜੀ ਗੱਲ, ਜੇ ਇਹਨਾਂ ਨੂੰ ਸੀਟਾਂ ਹੁੰਦਾ ਜੀ ਤਾਂ ਇਹ ਬੀਜੇਪੀ ਨਾਲ ਸਮਝੌਤਾ ਕਰਕੇ ਬੜੀ ਆਸਾਨੀ ਨਾਲ ਜਿੱਤਦੇ। ਉਹਦੇ ਕਰਕੇ ਇਹਨਾਂ ਨੇ ਇਹ ਅਕਾਲੀ ਦਲ ਦੀ ਪਾਰਟੀ ਕਦੇ ਖਤਮ ਨਹੀਂ ਹੋਇਆ ਕਰਦੀ ਪਾਰਟੀ। ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਬੰਦੇ ਪਰਖੇ ਜਾਂਦੇ ਨੇ। ਉਹਦੇ ਕਰਕੇ ਬਸ ਬੀਬਾ ਜੀ ਜਿੱਤੀ ਹੈ, ਜੋ ਲੋਕਾਂ 'ਚ ਵਿਚਰਦੇ ਸੀਗੇ। ਇਸੇ ਕਾਰਨ ਹੀ ਕਹਿੰਦੇ ਆਪਾਂ ਤਾਂ ਵੀ ਪਾਰਟੀ ਨੂੰ ਖੁੱਲ੍ਹ ਕੇ ਚਲਾਓ ਜੀ, ਸਾਰੇ ਆਪਦੇ ਘਰ ਦੇ ਨਾ ਚਲਾਓ। ਇਹ ਘਰ ਜਿਹੜੇ ਘਰ ਚਲਾਉਣ ਦੇ ਲਾਲਚ ਕਰਦੇ ਆ, ਉਹ ਬੰਦੇ ਪਾਰਟੀ ਦੇ ਹੁਣ ਜਦੋਂ ਪਾਰਟੀ ਦਾ ਮਾੜੇ ਹਾਲਾਤ ਆ ਗਏ, ਉਹ ਵਿੱਚੋਂ ਨਿਕਲਣਾ ਚਾਹੁੰਦੇ ਆ। ਗੱਲ ਇੰਨੀ ਕੁ ਹੈ ਜੀ ਬਸ।
ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਪੂਰਾ ਰੌਲਾ ਚੱਲ ਰਿਹਾ ਇਹ ਤੇ ਤੁਹਾਡਾ ਕੀ ਵਿਚਾਰ ਹੈ?
ਇਹ ਬਿਲਕੁਲ ਗਲਤ ਚੱਲਦਾ ਜੀ। ਬਸ ਇਹਨਾਂ ਨੂੰ ਉਹੀ ਗੱਲ ਹੈ, ਬਿੰਦੇ ਬਿੰਦੇ ਕਹਿਣ ਦਾ ਫਾਇਦਾ ਨਹੀਂ। ਆਪਦੀਆਂ ਵਜ਼ੀਰੀਆਂ ਮਾਣਨ ਵਾਸਤੇ ਸਰਕਾਰ ਹੈ ਨਹੀਂ ਗੀ, ਉਹਦੇ ਦੇ ਭੁੱਖੇ ਨੇ, ਉਹਦੇ ਕਿੱਥੋਂ ਮਿਲਣਗੇ, ਸਾਡੀ ਸਰਕਾਰ ਹੀ ਨਹੀਂ ਹੈਗੀ।
ਲੱਗਦਾ ਕਿਸੇ ਹੋਰ ਪਾਰਟੀ ਜਾ ਸਕਦੇ ਤਾਂ ਹੀ ਕਰਕੇ ਇਸ ਤਰ੍ਹਾਂ ਕਰਦੇ ਆ।
ਹਾਂਜੀ, ਇਹ ਬੀਜੇਪੀ ਨਾਲ ਸਮਝੌਤਾ ਹੀ ਹੋ ਸਕਦਾ ਤਾਂ ਇਹ ਹੈ ਜੀ, ਕਲੀਅਰ ਹੈ। ਤੇ ਇਸੇ ਕਰਕੇ ਕਹਿੰਦੇ ਆ ਜੀ, ਉਦੋਂ ਪਹਿਲਾਂ ਜੇ ਉਦੋਂ ਸੁਖਦੇਵ ਸਿੰਘ ਢੀਂਡਸੇ ਨੂੰ ਟਿਕਟ ਦਿੱਤੀ ਜਾਂਦੀ, ਪਰਮਿੰਦਰ ਸਿੰਘ ਢੀਂਡਸੇ ਨੂੰ ਟਿਕਟ ਦਿੱਤੀ ਜਾਂਦੀ ਤਾਂ ਫਿਰ ਠੀਕ ਸੀਗਾ ਜੀ। ਜਦੋਂ ਟਿਕਟ ਉਹ ਨਹੀਂ ਮਿਲੀ ਤਾਂ ਉਹਦੇ ਕਰਕੇ ਵਿਰੋਧ ਕਰਨ ਲੱਗ ਗਏ।
ਤੁਹਾਡੀ ਜਿਹੜੀ ਟੀਮ ਹੈ, ਪੂਰੀ ਟੀਮ ਹੈ, ਤੁਸੀਂ ਕਿਹਦੇ ਨਾਲ ਹੋ?
ਅਸੀਂ ਸੁਖਬੀਰ ਸਿੰਘ ਬਾਦਲ ਨਾਲ।
ਕੋਈ ਫਰਕ ਨਹੀਂ ਪੈਂਦਾ ਜੀ ਇਹ
ਕੋਈ ਫਰਕ ਨਹੀਂ ਪੈਂਦਾ ਜੀ। ਬੀਬੀ ਜਗੀਰ ਕੌਰ ਵੀ ਕਦੇ ਇੱਧਰ ਆ ਜਾਂਦੇ, ਕਦੇ ਉੱਧਰ ਆ ਜਾਂਦੇ, ਤਿੰਨ ਵਾਰੀ ਕਦੇ ਆ ਗਏ, ਨਾਲੇ ਕਹਿੰਦੇ ਪਾਰਟੀ ਛੱਡ ਦੇਣੀ, ਹੁਣ ਅਕਾਲੀ ਦਲ ਨਾਲ ਹੋ ਗਏ। ਜਿਹੜੀ ਜਲੰਧਰ ਸੀਟ ਤੇ ਸੀ ਗੱਲ, ਇਹ ਪਹਿਲਾਂ ਗੱਲ ਸਾਰਿਆਂ ਨੂੰ ਦੇਖ ਤੁਹਾਨੂੰ ਵੱਧ ਪਤਾ ਸਾਡੇ ਨਾਲੋਂ। ਇਹ ਗੱਲ ਹੋਈ ਸੀ ਵੀ ਇਹ ਸਮਝੌਤਾ ਹੋ ਗਿਆ ਤਾਂ ਵੀ ਆਪਾਂ ਨਿਸ਼ਾਨ ਵਾਪਸ ਲਵਾਂਗੇ, ਕਾਗਜ਼ ਵਾਪਸ ਲਵਾਂਗੇ। ਉਹ ਕਾਰਨ ਹੋਈ ਨਹੀਂ, ਲੋਕਾਂ ਨੇ ਉਹ ਗੱਲ ਚੱਕਤੀ, ਉਹ ਦੋਨੇ ਪਾਰਟੀਆਂ ਨੂੰ ਵੋਟਾਂ ਪਈਆਂ ਹੀ ਨਹੀਂ ਹੈਗੀਆਂ। ਹੁਣ ਇਕੱਲੇ ਸੁਖਬੀਰ ਬਾਦਲ ਨੂੰ ਮਾੜਾ ਕਹੀ ਜਾਂਦੇ, ਦੂਜੇ ਪਾਸੇ ਕਿਹੜਾ ਵੱਧ ਪਈਆਂ, ਦੂਜੇ ਪਾਸੇ 1200 ਵੋਟ ਪਈ ਆ ਜੀ।
ਇੱਕ ਆਪਾਂ ਹੋਰ ਗੱਲ ਕਰ ਲਈ, ਪਾਰਟੀ ਦਾ ਵੱਡਾ ਨੁਕਸਾਨ ਹੋਇਆ। ਜੇ ਸਰਦਾਰ ਸੁਖਬੀਰ ਬਾਦਲ ਜੀ ਖੜੇ ਹੁੰਦੇ, ਇਲੈਕਸ਼ਨ ਲੜਦੇ ਤਾਂ ਉਹ ਵੀ ਜਿੱਤ ਜਾਂਦੇ ਪੱਕਾ।
ਹਾਂਜੀ, ਬਠਿੰਡੇ ਸੀਟ ਤੇ ਪੱਕਾ ਜਿੱਤਦੇ।
ਨਹੀਂ, ਉਹ ਤਾਂ ਬੀਬਾ ਜੀ ਨੇ ਜਿਹੜੇ ਦੂਜੇ ਪਾਸੇ ਹੋਰ ਖੜੇ ਹੁੰਦੇ ਤਾਂ ਕਿਸੇ ਅਲੱਗ।
ਹਾਂਜੀ, ਜਿੱਤਦੇ ਫਿਰੋਜ਼ਪੁਰ ਤੇ ਪੱਕਾ ਜਿੱਤਦੇ ਜੀ, ਜਮਾ ਕਲੀਅਰ ਫਿਰੋਜ਼ਪੁਰ ਤੇ ਹੁਣ ਵੀ।
ਉਹਨਾਂ ਨੇ ਪਾਰਟੀ ਦਾ ਜਿਹੜਾ ਸ਼ਡਿਊਲ ਬਣਾਇਆ ਸੀ, ਉਹਤੇ ਯਕੀਨ ਰੱਖਿਆ ਵੀ ਅਸੀਂ ਇੱਕ ਪਾਰਟੀ ਦਾ ਇੱਕ ਮੈਂਬਰ ਰੱਖਾਂਗੇ, ਪਰ ਉਹਨੇ ਵਾਅਦਾ ਨਿਭਾਇਆ। ਪਰ ਜਿਹੜੇ ਇਸ ਤਰ੍ਹਾਂ ਦੇ ਲੀਡਰ ਨੇ
ਟਿਕਟਾਂ ਤੋਂ ਪਹਿਲਾਂ ਕਲੀਅਰ ਕਰਤਾ ਸੀ ਪਰਿਵਾਰ ਚੋਂ ਇੱਕ ਬੰਦੇ ਨੂੰ ਟਿਕਟ ਦੇਣੀ ਹੈ ਜੀ, ਉਹਨਾਂ ਉਸੇ ਉਸੇ ਤਰੀਕੇ ਤੇ ਖੜੇ ਸੀਗੇ।
ਤੁਸੀਂ ਇਹ ਵੱਡਾ ਕਾਰਨ ਨਹੀਂ ਸਮਝਦੇ ਵੀ ਜਿਹੜਾ ਪਾਰਟੀ 'ਚ ਅੱਜ ਵਿਰੋਧ ਕਰ ਰਹੇ ਨੇ, ਇਹਨਾਂ ਨੂੰ ਦੋ ਦੋ ਟਿਕਟਾਂ ਦੀ ਲੋੜ ਸੀਗੀ?
ਹਾਂਜੀ, ਇਹ ਕਲੀਅਰ ਹੈ ਜੀ, ਜਮਾ ਸਹੀ ਗੱਲ ਹੈ।
ਸਾਡੇ ਨਾਲ ਇੱਕ ਹੋਰ ਨੌਜਵਾਨ ਨੇ। ਬਾਈ ਜੀ, ਕਿਵੇਂ ਹੋ?
ਠੀਕ ਹੈ ਬਾਈ ਜੀ।
ਕੀ ਨਾਮ ਹੈ?
ਮੇਰਾ ਨਾਮ ਸੁਖਪ੍ਰੀਤ ਸਿੰਘ।
ਵੀਰੇ, ਕਦੋਂ ਜੁੜੇ ਹੋ ਪਾਰਟੀ ਦੇ ਨਾਲ, ਅਕਾਲੀ ਦਲ ਪਾਰਟੀ ਨਾਲ?
ਮੈਨੂੰ ਹੋ ਗਈ 5 ਸਾਲ।
ਅੱਛਾ, ਕੀ ਦੇਖਿਆ ਪਾਰਟੀ ਦੇ ਵਿੱਚ?
ਪਾਰਟੀ ਦੇ ਵਿੱਚ ਬਹੁਤ ਕੁਝ ਦੇ ਸਿੱਖਣ ਨੂੰ ਮਿਲਦਾ ਜੀ। ਅੱਗੇ ਬਾਰੇ ਪਤਾ ਚੱਲਦਾ ਵੀ ਕੀ ਪੋਲੀਟਿਕਸ ਨੂੰ ਆਪਾਂ ਅਗਰ ਜੇ ਪੋਲੀਟਿਕਸ ਕਰਾਂਗੇ ਨਾ ਅੱਗੇ, ਫੇਰ ਹੀ ਇਸ ਜ਼ਿੰਦਗੀ ਵਿੱਚ ਆਪਾਂ ਸਫਲ ਹੋ ਸਕਦੇ ਹਾਂ, ਨਹੀਂ ਅਦਰਵਾਈਜ਼ ਨਹੀਂ।
ਕਿਹੋ ਜਿਹੀ ਲੱਗਦੀ ਹੈ ਪਾਰਟੀ ਤੁਹਾਨੂੰ?
ਬਹੁਤ ਵਧੀਆ ਲੱਗਦੀ ਜੀ।
ਪਾਰਟੀ ਨੂੰ ਹੋਰ ਵੀ ਹੈਗੇ ਨੇ, ਪਰ ਅਕਾਲੀ ਦਲ?
ਨਾ ਨਾ, ਅਕਾਲੀ ਦਲ ਹੀ।
ਲੱਗਦਾ ਜਿਹੜਾ ਪੰਜਾਬ ਦਾ ਵਿਕਾਸ ਅਕਾਲੀ ਦਲ ਨੇ ਕੀਤਾ?
ਹਾਂਜੀ ਹਾਂਜੀ, ਅਕਾਲੀ ਦਲ ਨੇ ਬਹੁਤ ਵਿਕਾਸ ਕੀਤਾ ਜੀ।
ਜੀ, ਕਦੋਂ ਤੋਂ ਜੁੜੇ ਹੋ ਪਾਰਟੀ ਨਾਲ?
ਮੈਂ ਤਾਂ ਬਈ ਜਿੱਦੇ ਦਾ ਜੰਮਿਆ ਉਦੇ ਦੀ ਜੁੜਿਆ।
ਅੱਛਾ, ਕਿਵੇਂ ਲੱਗਦੀ ਹੈ ਪਾਰਟੀ?
ਮੈਨੂੰ ਪਾਰਟੀ ਬਹੁਤ ਵਧੀਆ ਲੱਗਦੀ ਹੈ ਬਈ।
ਕਿਹੜੇ ਕਿਹੜੇ ਜਿਹੜੇ ਚੰਗੇ ਕੰਮ ਦੇਖਦੇ ਹੋ, ਲੀਡਰ ਨੂੰ ਦੇਖਦੇ ਹੋ?
ਸਾਡੇ ਪਿੰਡ 'ਚ ਬਈ ਜਿੰਨਾ ਅਕਾਲੀ ਦਲ ਨੇ ਕੰਮ ਕੀਤਾ, ਕਿਸੇ ਪਾਰਟੀ ਨੇ ਨਹੀਂ ਕੀਤਾ। ਆਮ ਨੇ ਨਹੀਂ ਕੀਤਾ, ਕਾਂਗਰਸ ਨੇ ਨਹੀਂ ਕੀਤਾ, ਠੀਕ ਆ। ਕੁੜੀਆਂ ਵਾਲਾ ਸਕੂਲ ਬਣਾਇਆ, ਉਦੋਂ ਚੰਦੂ ਮਾਜਰਾ ਸੀਗੇ, ਠੀਕ ਆ, ਐਜੂਕੇਸ਼ਨ ਮੰਤਰੀ, ਉਹਨਾਂ ਨੇ ਬਣਾਇਆ, ਪਾਸ ਕਰਿਆ ਸਾਡੇ ਆਹ ਅਕਾਲੀ ਦਲ ਵੇਲੇ ਹੋਇਆ।
ਅਕਾਲੀ ਦਲ ਦੀ ਸਰਕਾਰ ਵੇਲੇ।
ਅਕਾਲੀ ਦਲ ਦੀ ਸਰਕਾਰ ਵੇਲੇ, ਵਾਟਰ ਵਰਕਸ ਅਕਾਲੀ ਸਰਕਾਰ ਵੇਲੇ ਆਇਆ, ਸਟੇਡੀਅਮ ਵੀ ਉਦੋਂ ਬਣਿਆ ਸਾਡੇ, ਜਿੱਥੇ ਆਪਾਂ ਖੜੇ ਆਂਗੇ ਹੁਣ ਇਸ ਵਕਤ। ਸੁਵਿਧਾ ਕੇਂਦਰ, ਕਲਹਿਰੀ ਵਾਲੀ ਸੜਕ ਆ ਜਿਹੜੀ, ਇਹ ਕਾਂਗਰਸ ਨੇ ਧਰੀ ਦਾ ਸੀ ਨੀਂਹ ਪੱਥਰ, ਉਹਨਾਂ ਤੋਂ ਬਣਿਆ ਨਹੀਂ, ਅਕਾਲੀ ਦਲ ਨੇ ਬਣਾਇਆ।
ਠੀਕ ਹੈ।
ਠੀਕ ਹੈ ਨਾ ਗੱਲ? ਆਪਾਂ ਅਕਾਲੀ ਦਲ ਕਣੀ ਆ ਬਾਈ, ਪਹਿਲੇ ਦਿਨ ਹੀ ਆ।
ਬਾਈ ਜੀ, ਆਪਾਂ ਗੱਲ ਕਰ ਲਈ, 5 ਸਾਲ ਕਾਂਗਰਸ ਦੀ ਸਰਕਾਰ ਰਹਿ ਚੁੱਕੀ ਸੀ, 3 ਸਾਲ ਵਾਂਗੂ ਹੋ ਗਏ ਆਮ ਪਾਰਟੀ ਨੂੰ, ਕਿੰਨਾ ਕੁ ਵਿਕਾਸ ਹੋ ਗਿਆ?
ਕੁਝ ਵੀ ਨਹੀਂ ਹੋਇਆ ਬਾਈ ਸਾਡੇ ਪਿੰਡ, ਇੱਕ ਗ੍ਰਾਂਟ ਵੀ ਨਹੀਂ ਆਈ।
ਆਮ ਪਾਰਟੀ ਦੀ, ਐ ਮੰਨ ਕੇ ਚੱਲੋ।
ਲੋਕਾਂ ਨੇ ਬੜਾ ਬਦਲਾਅ ਚੱਕਿਆ ਸੀ, ਝੰਡਾ ਚੱਕਿਆ ਸੀ ਬਦਲਾਅ, ਅੱਜ ਉਹੀ ਬਦਲਾਅ ਕਿਵੇਂ ਲੱਗ ਰਿਹਾ?
ਉਹ ਝਾੜੂ ਤਾਂ ਖਿੱਲਰੂਗਾ, ਆਹ ਹੁਣ ਖਿੱਲਰ ਗਿਆ, ਫੇਰ ਖਿੱਲਰ ਜੂਗਾ, ਖਿੱਲਰੂਗੀ ਇੱਕ ਦਿਨ ਤਾਂ। ਇਹ ਤਾਂ ਅਕਾਲੀ ਦਲ ਹੀ ਰਹਿਣਾ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਚੰਦੂਮਾਜਰਾ ਨੇ ਵਿਕਾਸ ਕੀਤਾ, ਤੁਹਾਡੇ ਪਿੰਡ ਸਕੂਲ ਬਣਾਇਆ, ਅੱਜ ਉਹੀ ਲੀਡਰ ਵਿਰੋਧ ਕਰ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਬਈ ਯਾਰ ਉਹਦੀ ਦੇਖ ਹੁਣ ਸੁਖਬੀਰ ਬਾਦਲ ਜੀ ਵਧੀਆ ਨੇ, ਜੇ ਉਹਨਾਂ ਮਗਰ ਲੱਗਣਗੇ ਚੰਗੇ ਰਹਿਣਗੇ, ਨਹੀਂ ਤਾਂ ਡੰਡੇ ਹੀ ਖਾਣਗੇ ਫਿਰ ਭਰਾ।
ਤੁਹਾਡਾ ਕੀ ਵਿਚਾਰ ਹੈ, ਤੁਸੀਂ ਕਿਹਦੇ ਨਾਲ ਆਏਗੇ?
ਮੈਂ ਤਾਂ ਕੱਲ ਸੁਖਬੀਰ ਬਾਦਲ ਨਾਲ ਆਈ।
ਪੂਰੀ ਟੀਮ ਜਿਹੜੇ ਲੋਕ ਨੇ?
ਜਮਾ ਸਾਰੀ ਸਾਡੀ ਟੀਮ ਆ ਜਿਹੜੀ, ਠੀਕ ਆ, ਸਾਡੇ ਪਿੰਡ ਚੋਂ 900 ਵੋਟ ਨਿਕਲਦੀ ਆ, 900 ਹੀ ਨਿਕਲੀ ਜਾਊ, ਵਧੂਗੀ ਵੋਟ ਗਾਂਹ ਵਾਲੀ ਚ।
ਪੱਕੇ ਖੜੇ ਹੋਏ?
ਪੱਕੇ ਖੜੇ ਆ। ਪਹਿਲੀ ਵੋਟ ਮੇਰੀ ਜਿੱਦੇ ਬਣੀ ਆ, ਮੈਂ ਅਕਾਲੀ ਦਲ ਨੂੰ ਪਾਈ ਆ ਪਹਿਲੇ ਦਿਨੋਂ। ਨਾ ਹੀ ਕਿਸੇ ਪਾਸੇ ਜਾਈਏ, ਨਾ ਹੀ ਲੋੜ ਆਪਾਂ ਨੂੰ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸੋ ਇਹ ਸਨ ਪਿੰਡ ਫਫੜੇ ਦੀ ਜਿਹੜੀ ਪੂਰੀ ਟੀਮ ਹੈ ਅਕਾਲੀ ਦਲ ਦੀ, ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਬਾਦਲ ਜੀ ਨਾਲ ਆ ਤੇ ਕੋਈ ਕੁਛ ਮਰਜ਼ੀ ਕਹੀ ਜਾਏ, ਪਰ ਅਸੀਂ ਪੂਰੀ ਟੀਮ ਸਾਡੇ ਨਾਲ ਆ। ਬਾਕੀ ਦੇਖੋ ਪੂਰੀ ਰਿਪੋਰਟ, ਬਾਕੀ ਤੁਹਾਨੂੰ ਅਸੀਂ ਮਿਲਦੇ ਹਾਂ ਹੋਰ ਪਿੰਡ ਜਾ ਕੇ, ਕਿਸੇ ਇਹੋ ਜਿਹੇ ਜਿਹੜੇ ਪਾਰਟੀ ਦੇ ਵਰਕਰ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ।